ਪੰਜਾਬੀ 60 ਸਾਲਾ ਬਜ਼ੁਰਗ ਜੋੜਾ ਕੈਨੇਡਾ ਦੇ ਏਅਰਪੋਰਟ ਤੇ ਗ੍ਰਿਫਤਾਰ। ਟੋਰਾਂਟੋ ਦੇ ਏਅਰਪੋਰਟ ਤੇ ਗੱਲਬਾਤ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿਸ ਦੇ ਵਿੱਚ ਉਹਨਾਂ ਦੀ ਉਮਰ 60 ਸਾਲ ਤੋਂ ਲੈ ਕੇ 72 ਸਾਲ ਦੇ ਵਿੱਚ ਵਿੱਚ ਦੱਸੀ ਜਾ ਰਹੀ ਹੈ। ਕੈਨੇਡਾ ਦੇ ਵਿੱਚ ਪੁੱਤ ਨੇ ਪੂਰੀਆਂ ਤਿਆਰੀਆਂ ਕੀਤੀਆਂ ਹੋਈਆਂ ਸੀ ਕਿ ਉਹਨਾਂ ਦੇ ਮਾਤਾ ਪਿਤਾ ਕੈਨੇਡਾ ਦੇ ਵਿੱਚ ਆ ਰਹੇ ਤੇ ਬੱਚਿਆਂ ਵੱਲੋਂ ਵੀ ਤਿਆਰੀਆਂ ਕੀਤੀਆਂ ਗਈਆਂ ਸੀ ਕਿ ਉਹਨਾਂ ਦੇ ਦਾਦਾ ਦਾਦੀ ਜੀ ਕੈਨੇਡਾ ਦੇ ਵਿੱਚ ਆਉਣਗੇ, ਕੁਝ ਮਹੀਨੇ ਉੱਥੇ ਗੁਜ਼ਾਰਨਗੇ, ਉਸ ਤੋਂ ਬਾਅਦ ਉਹ ਇੰਡੀਆ ਪੰਜਾਬ ਆਪਣਾ ਵਾਪਸ ਆ ਜਾਣਗੇ। ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਜਿਹੜੀਆਂ ਉਹਨਾਂ ਦੀਆਂ ਖੁਸ਼ੀਆਂ ਹੈ, ਉਹ ਧਰੇ ਦੀਆਂ ਧਰੀਆਂ ਹੀ ਰਹਿ ਜਾਣਗੀਆਂ, ਕਿਉਂਕਿ ਕੈਨੇਡਾ ਦੇ ਜਿਹੜੇ IRC ਹੈ ਜਾਂ ਪੁਲਿਸ ਵਾਲੇ ਕਹਿ ਸਕਦੇ ਆ, ਇਮੀਗ੍ਰੇਸ਼ਨ ਆ, ਉਹਨਾਂ ਨੂੰ ਅੱਗੇ ਆਉਣ ਹੀ ਨਹੀਂ ਦਊਗੀ। ਪੰਜਾਬ ਤੋਂ ਸਫ਼ਰ ਸ਼ੁਰੂ ਹੁੰਦਾ ਤਾਂ ਦਿੱਲੀ ਏਅਰਪੋਰਟ ਦੀ ਇਮੀਗ੍ਰੇਸ਼ਨ ਚੈੱਕਆਊਟ ਹੋਣ ਤੋਂ ਬਾਅਦ ਉਹਨਾਂ ਨੂੰ ਵੀਜ਼ਾ ਮਿਲ ਜਾਂਦਾ ਹੈ ਕੈਨੇਡਾ ਦਾ। ਟਿਕਟ ਵਗੈਰਾ ਕਰਾ ਕੇ ਜਹਾਜ਼ 'ਚ ਬੈਠ ਕੇ ਜਦੋਂ ਉਹ ਪਹੁੰਚ ਜਾਂਦੇ ਆ ਕੈਨੇਡਾ ਟੋਰਾਂਟੋ ਏਅਰਪੋਰਟ ਦੇ ਉੱਤੇ, ਤਾਂ ਉਹਨਾਂ ਤੋਂ ਕਾਫੀ ਜ਼ਿਆਦਾ ਸਵਾਲ ਜਵਾਬ ਕੀਤੇ ਜਾਂਦੇ ਵੀ ਤੁਸੀਂ ਇੱਥੇ ਕਿਉਂ ਆਏ ਸੀ, ਕਿਸ ਨੂੰ ਮਿਲਣ ਆਏ ਸੀ, ਤੁਸੀਂ ਆਪਣੇ ਬੇਟੇ ਦਾ ਪਰਸਨਲ ਨੰਬਰ ਸਾਨੂੰ ਦਿਓ, ਆਪਣੇ ਬੇਟੇ ਦਾ ਸਾਨੂੰ ਪਾਸਪੋਰਟ ਸ਼ੋਅ ਕਰਾਓ, then ਤੁਹਾਨੂੰ ਅੱਗੇ ਅਸੀਂ ਪਰਮਿਸ਼ਨ ਦੇਵਾਂਗੇ। ਪਰ ਉਹਨਾਂ ਬਜ਼ੁਰਗਾਂ ਤੋਂ ਸਵਾਲ ਜਵਾਬ ਜਿਹੜੇ ਜਵਾਬ ਆ, ਉਹ ਨਹੀਂ ਦਿੱਤੇ ਜਾਂਦੇ, ਦੇ ਨਹੀਂ ਪਾਉਂਦੇ, ਕਿਉਂਕਿ ਪੰਜਾਬੀ ਟੱਚ ਆ ਤੇ ਪੰਜਾਬੀ ਟੱਚ ਇੱਕਦਮ ਇੰਗਲਿਸ਼ ਦੇ ਵਿੱਚ ਜਾਊਗਾ। ਉਹਨਾਂ ਨੇ ਟਰਾਂਸਲੇਟਰ ਵੀ ਉੱਥੇ ਬੁਲਾਇਆ ਗਿਆ, ਜੋ ਟਰਾਂਸਲੇਟਰ ਦੁਆਰਾ ਉਹਨਾਂ ਨੂੰ ਸਵਾਲ ਜਵਾਬ ਕਰਾਏ ਗਏ। ਮਾਤਾ ਪਿਤਾ ਨੇ ਜਵਾਬ ਉਹਨਾਂ ਨੇ ਦਿੱਤੇ, ਪਰ ਉਹ ਉਸ ਜਵਾਬਾਂ ਤੋਂ ਸੈਟਿਸਫਾਈ ਨਹੀਂ ਹੋਏ, ਕਿਉਂਕਿ ਇੱਕ ਤਾਂ ਉਮਰ ਬਹੁਤ ਜ਼ਿਆਦਾ ਹੋ ਗਈ ਸੀ। ਸੈਟਿਸਫਾਈ ਨਾ ਹੋਣ ਕਰਕੇ ਔਨ the spot ਹੀ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਜਾਂਦਾ ਹੈ, ਜਾਂ ਫਿਰ ਕਹਿ ਸਕਦੇ ਹੋ ਗ੍ਰਿਫਤਾਰ ਕਰਕੇ ਇੱਕ ਜਾਂ 2 ਦਿਨ ਦਾ ਸਟੇ ਲੈ ਕੇ ਉਹਨਾਂ ਨੂੰ ਵਾਪਸ ਫਿਰ ਪੰਜਾਬ ਭੇਜ ਦਿੱਤਾ ਜਾਂਦਾ ਹੈ। ਮੁੰਡੇ ਦੇ ਮੁਤਾਬਿਕ, ਦੱਸਣ ਦੇ ਮੁਤਾਬਿਕ 7 ਸਾਲ ਹੋ ਚੁੱਕੇ ਸੀ ਉਸ ਨੂੰ ਕੈਨੇਡਾ ਦੇ ਵਿੱਚ ਗਏ ਹੋਏ। ਉੱਥੇ ਉਸ ਦੀ ਮੈਰਿਜ ਆਲਰੇਡੀ ਹੋ ਚੁੱਕੀ ਸੀ, ਉਸ ਦੇ ਦੋ ਬੱਚੇ ਆ ਤੇ ਨਾਲ ਦੀ ਨਾਲ ਉਹ ਟਰੱਕ ਡਰਾਈਵਰੀ ਦਾ ਕੰਮ ਕਰਦਾ ਹੈ। ਮਤਲਬ ਕੈਨੇਡਾ ਦੇ ਵਿੱਚ ਉਹ ਪੱਕਾ PR ਆ, ਪਰ ਇਸੇ ਕਰਕੇ ਉਹਨਾਂ ਨੇ ਆਪਦੇ ਮਾਤਾ ਪਿਤਾ ਨੂੰ ਕੈਨੇਡਾ ਦੇ ਵਿੱਚ ਬੁਲਾਇਆ ਸੀ ਕਿ ਇੱਥੇ ਆਉਣਗੇ, ਕੁਝ ਮਾਹੌਲ ਵੇਖ ਕੇ ਜਾਂ ਕੈਨੇਡਾ ਦੀ ਰੌਣਕ ਮੇਲਾ ਦੇਖ ਕੇ ਇੱਥੋਂ ਕੁਝ ਮਹੀਨਿਆਂ ਬਾਅਦ ਇੰਡੀਆ ਫਿਰ ਵਾਪਸ ਚਲੇ ਜਾਣਗੇ। ਕੋਈ ਹਰ ਇੱਕ ਮਾਂ ਪੁੱਤ ਪਿਓ ਦਾ ਇੱਕ ਡ੍ਰੀਮ ਹੁੰਦਾ ਕਿ ਉਹਨਾਂ ਦਾ ਪੁੱਤ ਬਾਹਰ ਜਾ ਕੇ ਵਧੀਆ ਸੈਟਲ ਹੋਵੇ, ਤੇ ਪੁੱਤ ਦਾ ਸੁਪਨਾ ਸੀ ਆਪਣੇ ਮਾਂ ਪਿਓ ਨੂੰ ਕੈਨੇਡਾ ਦੇ ਵਿੱਚ ਇੱਕ ਵਾਰ ਜ਼ਰੂਰ ਕੈਨੇਡਾ ਦੀ ਧਰਤੀ ਦਿਖਾਉਣੀ ਜਾਂ ਫਿਰ ਕੈਨੇਡਾ ਦਾ ਮਾਹੌਲ ਵਿਖਾਉਣਾ। ਸੋ ਕਾਫੀ ਬੁਰਾ ਲੱਗਿਆ, ਪਰ ਜੇਕਰ ਟਰਾਂਸਲੇਟਰ ਚੰਗੇ ਜਵਾਬ ਦਾ ਦੇ ਦੇ ਤਾਂ ਵਧੀਆ ਗੱਲ ਸੀ।